ਪਾਤਣੀ ਬੇੜਾ ਕੱਪਰ ਵਾਤ। ਲੰਮੀ ਲੰਮੀ ਨਦੀ ਵਹੈ, ਕੰਧੀ ਕੇਰੈ ਹੇਤ। ਬੇੜੇ ਨੂੰ ਕੱਪਰ ਕਿਆ ਕਰੇ, ਜੇ ਪਤ ਨ ਰਹੈ ਸੁਚੇਤ। ਫਰੀਦਾ ਗੱਲੀ ਸੋ ਸੱਜਣ ਵੀਹੀ, ਇਕ ਢੁੱਢੇਂਦੀ ਨਾ ਲਹਾ। ਸੁਖਾਂ ਜੋ ਮਾਲੀ ਕਾਰਨ ਤਿੰਨਾ ਮਾਂ ਪਿਰੀ। ਫਰੀਦਾ ਇਹੋ ਤਨ ਭੌਂਕਣਾ, ਨਿਤ ਨਿਤ ਦੁਖੀਆ ਕੌਣ। ਕੰਨੀ ਬੁੱਝੇ ਦੇ ਰਹਾ, ਕੀਤੀ ਵਗੈ ਪੌਣ। ਫਰੀਦਾ ਰੱਬ ਖਜੂਰੀ ਪੱਕੀਆਂ, ਮਾਖਿਆ ਨਹੀਂ ਵਹਨ। ਜੋ ਜੋ ਵੰਜੈ ਡੀਹਣਾ, ਸੋ ਉਮਰ ਹੱਥ ਪਵਨ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਸਭ ਤੋਂ ਪਹਿਲਾਂ ਅੱਜ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਬਾਰੋ ਬਾਰੀ। ਦਲ ਭੰਜਨ ਗੁਰ ਸੂਰਮਾ, ਵਡ ਯੋਧਾ ਬਹੁ ਪਰ ਉਪਕਾਰੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਦੇ ਗੁਰਤਾ ਗੱਦੀ ਦੇ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ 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 ਵਧਾਈਆਂ ਹੋਣ। ਸੋਲਾਂ ਸੌ ਛੇ ਈਸਵੀ ਨੂੰ ਅੱਜ ਦੇ ਦਿਨ ਛੇਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਰਾਜ ਦੀ, ਇੱਕ ਅਜ਼ਮਤ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ।
ਤੇ ਮਰਜ਼ਾਦਾ ਪੁਰਾਤਨ ਸਾਰੀਆਂ ਮਰਜ਼ਾਦਾਵਾਂ ਬਦਲ ਕੇ ਜਦੋਂ ਜ਼ੁਲਮ ਦੀ ਹੱਦ ਹੋ ਜੇ, ਫਿਰ ਮਹਾਰਾਜ ਨੇ ਕਿਹਾ ਹੁਣ ਸ਼ਾਂਤੀ ਨਾਲ ਗੱਲ ਨਹੀਂ ਚੱਲਣੀ। ਫਿਰ ਦੋ ਤਲਵਾਰਾਂ ਪਾਈਆਂ ਤੇ ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਇਕੱਠਾ ਕੀਤਾ। ਦਰਬਾਰ ਸਾਹਿਬ ਸਾਡਾ ਭਗਤੀ ਦਾ ਕੇਂਦਰ ਹੈ। ਗੁਰੂ ਅਰਜਨ ਦੇਵ ਮਹਾਰਾਜ ਨੇ ਆਪ ਹਰਿਮੰਦਰ ਸਾਹਿਬ ਬਣਾਇਆ, ਜਿਹਦੇ ਚਾਰ ਦਰਵਾਜ਼ੇ ਰੱਖ ਕੇ ਖੱਤਰੀ, ਬ੍ਰਾਹਮਣ, ਸੂਦ, ਵੈਸ ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਚਾਰੇ ਵਰਨਾਂ ਵਾਸਤੇ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗਸਈਆਂ, ਕੋਈ ਅੱਲਾ ਏ, ਕੋਈ ਅੱਲਾ ਬੋਲੇ, ਕੋਈ ਖੁਦਾ ਬੋਲੇ, ਸਭ ਪਰਮਾ ਜਿੱਧਰ ਦੀ ਮਰਜ਼ੀ ਆਵੇ, ਜਿਹੜਾ ਵੀ ਆਵੇ ਪਰਮਾਤਮਾ ਨਾਲ ਜੁੜੂਗਾ। ਭਗਤੀ ਦਾ ਕੇਂਦਰ ਸਥਾਪਿਤ ਕਰਕੇ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਭਗਤੀ ਦਾ ਕੇਂਦਰ ਬਣਾਇਆ, ਸੱਚਖੰਡ ਬਣਾਇਆ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਬਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰਹਾਂ ਨਾਨਕ ਕਸਮਲ ਜਾਏ ਨਹਾਇਆ ਰਾਮਦਾਸ ਸਰ। ਤੇ ਛੇਵੇਂ ਪਾਤਸ਼ਾਹ ਨੇ ਜਦੋਂ ਫਿਰ ਜ਼ੁਲਮ ਦੀ ਹੱਦ ਹੋ ਗਈ, ਫਿਰ ਨਾਲ ਭਗਤੀ ਦੇ ਸ਼ਕਤੀ ਨੂੰ ਜੋੜਿਆ, ਮੀਰੀ ਦੇ ਨਾਲ ਪੀਰੀ ਨੂੰ ਜੋੜਿਆ, ਸੰਤ ਦੇ ਨਾਲ ਸਿਪਾਹੀ ਨੂੰ ਜੋੜਿਆ, ਸਿੱਖ ਨੂੰ ਸੰਤ ਸਿਪਾਹੀ ਬਣਾਇਆ ਤੇ ਦੋ ਤਲਵਾਰਾਂ ਪਾ ਕੇ ਵੱਖਰਾ ਮਾਰਗ ਮਹਾਰਾਜ ਨੇ ਚਲਾਇਆ। ਤੇ ਚਾਰ ਜੰਗਾਂ ਫਿਰ ਜ਼ਾਲਮ ਨਾਲ ਲੜੀਆਂ ਤੇ ਚਾਰੇ ਜੰਗਾਂ ਦੇ ਵਿੱਚ ਦੁਸ਼ਮਣਾਂ ਨੂੰ ਹਾਰ ਦਿੱਤੀ। ਉਸ ਮਹਾਬਲੀ ਯੋਧੇ ਦਾ ਅੱਜ ਗੁਰਤਾ ਗੱਦੀ ਦਿਵਸ ਹੈ ਤੇ ਮੈਂ ਸਮਝਦਾ ਸਾਡੇ ਤੇ ਤਾਂ ਬੜੇ ਵੱਡੇ ਪਰਉਪਕਾਰ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਦਾ ਬੜਾ ਪਿਆਰਾ ਬਚਨ ਹੈ, ਜੋ ਹਮਰੀ ਵਿਧ ਹੋਤੀ ਮੇਰੇ ਸਤਿਗੁਰਾ, ਸਾ ਵਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਨਾਨਕ ਜਨ ਕੇਰਾ, ਜਿਤ ਮਿਲਿਆ ਚੁੱਕੇ ਸਭ ਸੋਗ ਸੰਤਾਪੇ। ਸਾਡੇ ਵੱਡ ਵਡੇਰੇ ਉਹ ਸਮਾਂ ਐਡਾ ਬੜਾ ਭਿਆਨਕ ਸੀ ਕਿ ਜਦੋਂ ਪਿੱਛੋਂ ਅਸੀਂ ਜੰਗ ਦੇ ਵਿੱਚ ਹਾਰ ਕੇ ਟੱਪਰੀ ਵਾਸਾਂ ਵਾਂਗੂ ਫਿਰਦੇ, ਉਸ ਵੇਲੇ ਫਿਰ ਛੇਵੇਂ ਪਾਤਸ਼ਾਹ ਨੇ ਸਾਡੀ ਬਾਂਹ ਫੜੀ ਤੇ ਕਿਰਪਾ ਕਰਕੇ ਸਾਡਾ ਇਹ ਨਗਰ ਵਸਵਾਇਆ ਤੇ ਜਿੱਥੇ ਅੱਜ ਅਸੀਂ ਇਹ ਜਾਇਦਾਦਾਂ ਦੇ ਮਾਲਕ ਬਣੇ, ਸਵਾ ਲੱਖ ਕਮਾਂ ਦਾ ਪਟਾ ਵੀ ਸਾਨੂੰ ਦਿੱਤਾ ਤੇ ਬਖਸ਼ਿਸ਼ ਕਰਕੇ ਰਾਜ ਭਾਗ ਵੀ ਮਿਲੇ ਤੇ ਰੋਮ ਰੋਮ ਕਰਕੇ ਮੈਂ ਕਹਿੰਦਾ ਅਸੀਂ ਸ਼ੁਕਰਾਨਾ ਕਰਦੇ ਰਹੀਏ ਤੇ ਗੁਰੂ ਮਹਾਰਾਜ ਦਾ ਕਰਜ਼ ਨਹੀਂ ਸਾਥੋਂ ਲਹਿ ਸਕਦਾ। ਉਹ ਮਹਾਬਲੀ ਯੋਧੇ ਦਾ ਅੱਜ ਗੁਰਤਾ ਗੱਦੀ ਦਿਵਸ ਹੈ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਮਹਾਰਾਜ ਕਿਰਪਾ ਕਰਨ, ਉਹਨਾਂ ਦੇ ਦੱਸੇ ਮਾਰਗ ਤੇ ਚੱਲੀਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਅੰਮ੍ਰਿਤ ਛਕ ਕੇ ਜੀਵਨ ਦੇ ਵਿੱਚ ਪਰਪੱਕ ਹੋ ਕੇ ਜਿਹੜਾ ਮਾਰਗ ਮੇਰੇ ਗੁਰੂ ਨੇ ਦੱਸਿਆ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਮਹਾਰਾਜ ਕਿਰਪਾ ਕਰਨ, ਸਮਰੱਥਾ ਬਖਸ਼ਣ, ਅਸੀਂ ਗੁਰੂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲ ਕਰੀਏ। ਆਓ ਪਾਠ ਸ਼ੁਰੂ ਕਰੀਏ। ਕੱਲ੍ਹ ਤੱਕ ਆਪਾਂ ਜਿਹੜੀ ਵਿਚਾਰ ਕੀਤੀ ਸੀ ਚੁਰਾਸੀ ਨੰਬਰ ਸ਼ਲੋਕ ਤੱਕ ਬਾਬਾ ਸ਼ੇਖ ਫਰੀਦ ਦੇ ਸ਼ਲੋਕਾਂ ਦੀ ਵਿਚਾਰ ਕਰਦੇ ਹਾਂ। ਕੱਲ੍ਹ ਆਪਾਂ ਵਿਚਾਰਿਆ ਸੀ ਫਰੀਦਾ।
ਚੁਰਾਸੀ ਨੰਬਰ ਸ਼ਲੋਕ। ਕੰਧੀ ਬਹਿਣ ਨ ਢਾਹੇ ਤਉ ਵੀ ਲੇਖਾ ਦੇਵਣਾ, ਜਿੱਧਰ ਰੱਬ ਰਜਾਏ ਬਹਿਣ ਤਦਾਊ ਗਉ ਕਰੇ। ਮਹਾਰਾਜ ਕਹਿੰਦੇ ਤੂੰ ਮਰਜ਼ਾਦਾ ਦੀਆਂ ਕੰਧਾਂ ਨਾ ਤੋੜ, ਮਰਜ਼ਾਦਾ 'ਚ ਰਹਿ, ਤੇ ਇਹਦਾ ਫਿਰ ਤੈਨੂੰ ਨਹੀਂ ਲੇਖਾ ਦੇਣਾ ਪਊਗਾ। ਅੱਗੇ ਜਿਸ ਤਰ੍ਹਾਂ ਮਹਾਰਾਜ ਵਰਣਨ ਕਰਨਗੇ ਆਪਾਂ ਵਿਚਾਰ ਕਰਾਂਗੇ। ਬਾਬਾ ਜੀ ਦਾ ਆਪ ਦਾ ਅਨੁਭਵੀ ਗਿਆਨ ਹੈ, ਆਪਾਂ ਨੂੰ ਜਿੰਨੀ ਕੁ ਗੁਰੂ ਮਹਾਰਾਜ ਮੱਤ ਬੁੱਧ ਬਖਸ਼ਦੇ ਆ ਵਿਚਾਰਦੇ ਹਾਂ। ਤੇ ਆਪ ਸਾਰੀਆਂ ਸੰਗਤਾਂ ਸੀਸ ਦਿਓ, ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਫਰੀਦਾ ਦੁਖਾ ਸੇਤੀ ਦੇਹੁ ਗਿਆ, ਸੋਲਾਂ ਸੇਤੀ ਰਾਤ। ਖੜਾ ਪੁਕਾਰੇ ਪਾਤਣੀ, ਬੇੜਾ ਕੱਪਰ ਬਾਤ।
ਬਾਬਾ ਜੀ ਜਿਹੜਾ ਪਹਿਲਾ ਸ਼ਲੋਕ ਜਦੋਂ ਵਿਚਾਰਿਆ, ਜੇ ਮਰਜ਼ਾਦਾ ਵਿੱਚ ਨਾ ਰਿਹਾ, ਜੇ ਮਰਜ਼ਾਦਾ ਦੇ ਕੰਢੇ ਢਾਹ ਤੇ ਤੇ ਆਪ ਮਹਾਰੇ ਚੱਲਿਆ, ਗੁਰੂ ਦੇ ਆਖੇ ਨਾ ਲੱਗਿਆ, ਫਿਰ ਤੇਰਾ ਜਿਹੜਾ ਜੀਵਨ ਹੈ ਐਦਾਂ ਦਾ ਹੋ ਜਾਣਾ। ਫਰੀਦਾ ਦੁੱਖਾਂ ਸੇਤੀ ਦੇਹੋ ਗਿਆ। ਇਹ ਲਹਿੰਦੀ ਬੋਲੀ ਹੈ, ਦੁੱਖ ਦੀ ਦੱਦੇ ਦੀ ਜਿਹੜਾ ਡੱਡਾ ਹੁੰਦਾ ਲਹਿੰਦੀ ਬੋਲੀ 'ਚ। ਦੁੱਖਾਂ ਦੇਹੋ ਦਾ ਮਤਲਬ ਦਿਨ। ਫਰੀਦਾ ਦੁੱਖਾਂ ਸੇਤੀ ਦੇਹੋ ਗਿਆ, ਸੂਲਾਂ ਸੇਤੀ ਦਿਨ ਤੇਰਾ ਦੁੱਖਾਂ 'ਚ ਲੰਘ ਜਾਂਦਾ ਹੈ, ਕਿਰਤਬਾਰ ਕਰਦਿਆਂ ਖਪਦਿਆਂ, ਤੇ ਰਾਤ ਨੂੰ ਚਿੰਤਾ ਦੀਆਂ ਸੂਲਾਂ ਚੁੱਭਦੀਆਂ ਨੇਗੀਆਂ। ਮਨੁੱਖ ਕਿੱਥੇ ਰਹਿੰਦਾ? ਮਨੁੱਖ ਦਾ ਜੀਵਨ ਕੀ ਹੈ? ਭੂਤਕਾਲ ਦੀਆਂ ਯਾਦਾਂ ਨੇ। ਤੇ ਭੂਤਕਾਲ 'ਚ ਕੀ ਹੈ? ਦੁੱਖ ਹੈ, ਸੁੱਖ ਹੈ। ਬਹੁਤੀ ਖੁਸ਼ੀ ਮਿਲੀ ਹੈ, ਉਹ ਵੀ ਸਾਡੇ ਜੀਵਨ ਦਾ ਹਿੱਸਾ ਬਣ ਜਾਂਦੀ ਹੈ। ਕੋਈ ਬਹੁਤੀ ਪੀੜਾ ਮਿਲੀ ਹੈ, ਉਹ ਵੀ ਸਾਡੇ ਜੀਵਨ ਦਾ ਹਿੱਸਾ ਬਣ ਜਾਂਦਾ। ਜ਼ਿੰਦਗੀ ਭਰ ਕਿਸੇ ਨੇ ਕੋਈ ਇੱਕ ਸ਼ਬਦ ਬੋਲਿਆ, ਉਹ ਉਹ ਕਰ ਕਰਕੇ ਉਹਨੂੰ ਦੁਖੀ ਹੋਈ ਜਾਂਦਾ ਰਹਿੰਦਾ। ਭੂਤਕਾਲ 'ਚ ਕੀ ਹੈ? ਯਾਦਾਂ ਨੇ, ਦੁੱਖ ਤੇ ਸੁੱਖ ਦੀਆਂ ਯਾਦਾਂ। ਜਾਂ ਮਨੁੱਖ ਭੂਤਕਾਲ ਦੀਆਂ ਯਾਦਾਂ ਜਿਉਂਦਾ ਹੈਗਾ, ਕਦੇ ਦੁੱਖ ਨੂੰ ਯਾਦ ਕਰਕੇ ਝੂਰਦਾ ਹੈਗਾ, ਕਦੇ ਖੁਸ਼ੀ ਨੂੰ ਯਾਦ ਕਰਕੇ ਖੁਸ਼ ਹੋ ਜਾਂਦਾ ਹੈ। ਤੇ ਭਵਿੱਖ ਦੀ ਚਿੰਤਾ ਹੈ, ਕੱਲ੍ਹ ਨੂੰ ਕੀ ਹੋਊਗਾ, ਜਿਹੜਾ ਕੁਛ ਮੇਰੇ ਕੋਲੇ ਹੈ ਇਹ ਰਹੂਗਾ, ਮੇਰਾ ਅਹੁਦਾ ਬਰਕਰਾਰ ਹੋਊ, ਜਿਹੜਾ ਕੁਛ ਮੇਰੇ ਕੋਲ ਨਹੀਂ ਹੈ ਮੈਨੂੰ ਮਿਲੂਗਾ। ਮਨੁੱਖ ਚਿੰਤਾ 'ਚ ਰਹਿੰਦਾ ਹੈਗਾ। ਬਾਬਾ ਜੀ ਕਹਿੰਦੇ ਫਰੀਦਾ ਦੁੱਖਾ ਸੇਤੀ ਦੇਹੋ ਗਿਆ, ਸੂਲਾਂ ਸੇਤੀ ਰਾਤ। ਰਾਤ ਨੂੰ ਚਿੰਤਾ ਦੀਆਂ ਸੂਲਾਂ ਚੁੱਭਦੀਆਂ ਨੇਗੀਆਂ, ਥੱਕ ਕੇ ਆਉਂਦਾ, ਨੀਂਦ ਨਹੀਂ ਆਉਂਦੀ ਤੇ ਸਾਰੀ ਰਾਤ ਪਿਆ ਸੋਚੀ ਜਾਂਦਾ। ਕਿਉਂ? ਜਦੋਂ ਮਨ ਨੇ ਜਦੋਂ ਸੌਣਾ ਕਦੋਂ ਹੈ? ਜਦੋਂ ਤੁਹਾਡਾ ਮਨ ਘਰੇ ਆਊਗਾ। ਨੀਂਦ 'ਚ ਕਿਉਂ ਨਹੀਂ, ਕਦੋਂ ਨਹੀਂ ਆਉਂਦੀ ਮਨੁੱਖ ਨੂੰ? ਜਦੋਂ ਮਨੁੱਖ ਚਿੰਤਾ 'ਚ ਹੋਵੇ। ਜਦੋਂ ਮਨ ਭੱਜ ਕੇ ਫੁਰਨੇ ਲੈ ਕੇ ਬਾਹਰ ਨਿਕਲ ਜੇ, ਫਿਰ ਇਹ ਸਰੀਰ ਨੂੰ ਨਹੀਂ, ਇਹਦੇ ਜਦੋਂ ਮਾਲਕ ਆਉਂਦਾ ਨਾ ਘਰੇ, ਇਹਨੂੰ ਉਦੋਂ ਨੀਂਦ ਆਉਂਦੀ ਹੈ। ਤੇ ਮਹਾਰਾਜ ਕਹਿੰਦੇ ਨੇ ਕਿ ਤੇਰਾ ਦਿਨ ਦੁੱਖਾਂ 'ਚ ਲੰਘ ਜਾਂਦਾ ਹੈ, ਰਾਤ ਚਿੰਤਾ ਦੀਆਂ ਸੂਲਾਂ ਤੈਨੂੰ ਚੁੱਭਦੀਆਂ ਰਹਿੰਦੀਆਂ, ਖੜਾ ਪੁਕਾਰੇ ਪਾਤਣੀ, ਬੇੜਾ ਕੱਪਰ ਬਾਤ। ਜੇ ਤੂੰ ਗੁਰੂ ਦੀ ਮਰਯਾਦਾ ਵਿੱਚ ਨਹੀਂ ਰਿਹਾ, ਫਿਰ ਤੇਰੀ ਜ਼ਿੰਦਗੀ 'ਚ ਦੁੱਖ ਆਉਣੇ ਨੇ। ਗੁਰੂ ਨੇ ਕਿਹਾ ਤੂੰ ਨਸ਼ੇ ਨਹੀਂ ਕਰਨੇ, ਤੂੰ ਜੀਵਨ ਉੱਚਾ ਸੁੱਚਾ ਰੱਖਣਾ, ਤੂੰ ਨਸ਼ੇ ਕਰਦਾ ਹੈ, ਕੁਰਹਿਤਾਂ ਕਰਦਾ, ਜੀਵਨ 'ਚ ਦੁੱਖ ਆਊਗਾ, ਚਿੰਤਾ ਵੀ ਆਊਗੀ, ਝੋਰੇ ਵੀ ਆਉਣਗੇ। ਖੜਾ ਪੁਕਾਰੇ ਪਾਤਣੀ, ਬੇੜਾ ਕੱਪਰ ਬਾਤ। ਮਹਾਰਾਜ ਕਹਿੰਦੇ ਜਿਹੜਾ ਮਲਾਹ ਹੈ, ਗੁਰੂ ਹੈ, ਉਹ ਤਾਂ ਰੋਜ਼ ਬਾਜਾਂ ਮਾਰਦਾ ਹੈ। ਖੜਾ ਪੁਕਾਰੇ ਪਾਤਣੀ, ਬੇੜਾ ਕੱਪਰ ਬਾਤ। ਕੱਪਰ ਕਹੀਏ ਲਹਿਰਾਂ, ਤੇ ਫਿਰ ਵੀ ਬੇੜਾ ਇਹ ਵਿਕਾਰਾਂ ਦੀਆਂ ਲਹਿਰਾਂ 'ਚ ਮਨੁੱਖ ਦਾ ਡੁੱਬੀ ਜਾਂਦਾ। ਆਪਾਂ ਵਿਚਾਰੇ ਨਾ, ਬਾਬਾ ਜੀ ਦਾ ਪਹਿਲਾ ਸ਼ਬਦ ਹੈ, ਫਰੀਦਾ ਕੂਕੇਂਦਿਆਂ ਚਾਂਗੇਂਦਿਆਂ ਮੱਤੀ ਦਿੰਦਿਆਂ ਨਿੱਤ। ਰੋਜ਼ ਗੁਰੂ ਕੂਕ ਮਾਰਦਾ ਹੈਗਾ, ਰੋਜ਼ ਬਾਜਾਂ ਮਾਰਦਾ ਹੈ। ਫਰੀਦਾ ਕੂਕੇਂਦਿਆਂ ਚਾਂਗੇਂਦਿਆਂ ਮੱਤੀ ਦਿੰਦਿਆਂ ਨਿੱਤ, ਰੋਜ਼ ਮੱਤ ਦਿੰਦਾ ਹੈਗਾ। ਜੋ ਸ਼ੈਤਾਨ ਬੁਝਾਇਆ ਸੇ ਕਿਤ ਫੇਰੈ ਚਿੱਤ। ਗੁਰੂ ਘਰ ਆਉਂਦਾ ਵੇ, ਬਹੁਤੇ ਤਾਂ ਆਉਂਦੇ ਹੀ ਨਹੀਂ ਹੈ, ਉਹਨਾਂ ਦੀ ਤਾਂ ਗੱਲ ਹੀ ਛੱਡੋ। ਮਨੁੱਖ ਜਿਹੜਾ ਇੱਥੇ ਆਉਂਦਾ ਵੀ ਹੈ, ਸਮਝ ਕੇ ਜਾਂਦਾ, ਉਹ ਬਾਹਰ ਨਿਕਲਣ ਸਾਰ ਫਿਰ ਭੁੱਲ ਜਾਂਦਾ ਹੈਗਾ। ਬਾਬਾ ਜੀ ਕਹਿੰਦੇ ਨੇ ਗੁਰੂ ਤਾਂ ਰੋਜ਼ ਬਾਲ ਮਾਰਦਾ ਹੈਗਾ, ਪਤਨੀ ਤਾਂ ਰੋਜ਼ ਬਾਜ ਮਾਰਦਾ ਵੀ ਇਹ ਸਮੁੰਦਰ ਦੇ ਵਿੱਚ ਜਦੋਂ ਤੂਫਾਨ ਆਉਂਦਾ ਹੁੰਦਾ ਨਾ, ਦੇਖੋ ਹੁਣ ਆਪਾਂ ਆਉਂਦਾ ਹੈਗਾ, ਸਾਇੰਸ ਦਾ ਯੁੱਗ ਹੈ, ਮੀਡੀਆ, ਜਦੋਂ ਤੂਫਾਨ ਆਉਂਦਾ ਪਹਿਲਾਂ ਅਲਰਟ ਕਰ ਦਿੰਦੇ ਆ ਵੀ ਭਾਈ ਇਹ ਕਿਨਾਰੇ ਖਾਲੀ ਕਰ ਦਿਓ, ਸਾਰੇ ਜਿਹੜੇ ਮਛੇਰੇ ਹੁੰਦੇ ਆ ਖਾਲੀ ਕਰ ਦਿਓ ਵੀ ਇੱਥੇ ਤੂਫਾਨ ਆਉਣਾ, ਇਹਦੇ ਵਿੱਚ ਰੁੜ ਜਾਓਗੇ। ਜਿਹੜੇ ਸੁਚੇਤ ਹੁੰਦੇ ਆ ਉਹ ਤਾਂ ਭੱਜ ਕੇ ਦੂਰ ਵਗ ਜਾਂਦੇ ਆ, ਜਿਹੜੇ ਆਲਸੀ ਹੁੰਦੇ ਆ ਵਿੱਚ ਹੀ ਰਹਿੰਦੇ ਆ, ਕਈ ਵਾਰੀ ਰਹਿਣ ਆਹ ਹੁਣੀ ਦੇਖੋ ਤੁਸੀਂ ਸਾਰਾ ਕੁਛ ਆਉਂਦਾ। ਇਸ ਤਰ੍ਹਾਂ ਗੁਰੂ ਦਾ ਆਵਾਜ਼ ਮਾਰਦਾ ਵੀ ਇਸ ਸੰਸਾਰ ਦੇ ਵਿੱਚ ਪੰਕਜ ਮੋਹ ਪਗ ਨਹੀਂ ਚੱਲੈ, ਹਮ ਦੇਖਾ ਤੈ ਡੂਬੀ ਹਲੇ। ਇਹ ਸਮੁੰਦਰ ਦੇ ਵਿੱਚ ਲਹਿਰਾਂ ਨੇ ਵਿਕਾਰਾਂ ਦੀਆਂ, ਡੁੱਬ ਰਿਹਾ, ਇਹ ਜੋ ਭੱਜ ਕੇ ਨਿਕਲ ਜਾਓ। ਖੜਾ ਪੁਕਾਰੇ ਪਾਤਨੀ, ਗੁਰੂ ਰੋਜ਼ ਬਾਜ ਮਾਰਦਾ ਹੈ, ਬੇੜਾ ਕੱਪਰ ਬਾਤ। ਪਰ ਜੇ ਤੂੰ ਬਾਤ ਹੀ ਨਹੀਂ ਸੁਣੀ, ਕੱਪਰ ਕਹੀਏ ਲਹਿਰਾਂ, ਤੇ ਫਿਰ ਵੀ ਮਨੁੱਖ ਸਮੁੰਦਰ ਦੀਆਂ ਲਹਿਰਾਂ 'ਚ ਡੁੱਬੀ ਜਾਂਦਾ ਹੈ ਤੇ ਗੁਰੂ ਜਹਾਜ਼ ਤੇ ਚੜ੍ਹਦਾ ਨਹੀਂ। ਮਹਾਰਾਜ ਦਾ ਬਚਨ ਹੈ, ਗੁਰ ਜਹਾਜ਼ ਖੇਵਟ ਗੁਰੂ, ਗੁਰ ਬਿਨ ਤਰਿਓ ਨਾ ਕੋਏ। ਗੁਰੂ ਮਲਾਹ ਵੀ ਹੈ, ਗੁਰੂ ਜਹਾਜ਼ ਵੀ ਹੈ, ਗੁਰੂ ਬਿਨਾਂ ਤਰਿਆ ਨਹੀਂ ਜਾਂਦਾ। ਗੁਰ ਜਹਾਜ਼ ਖੇਵਟ ਗੁਰੂ, ਗੁਰ ਬਿਨ ਤਰਿਓ ਨਾ ਕੋਏ, ਗੁਰ ਪ੍ਰਸਾਦ ਪ੍ਰਭ ਪਾਈਐ, ਗੁਰ ਬਿਨ ਮੁਕਤ ਨਾ ਹੋਵੇ। ਤੂੰ ਗੁਰੂ ਦੀ ਗੱਲ ਸੁਣ, ਜੇ ਨਹੀਂ ਸੁਣੋਗੇ ਗੁਰੂ ਤਾਂ ਬਾਜਾਂ ਮਾਰਦਾ ਤੇ ਫਿਰ ਤੁਹਾਡਾ ਬੇੜਾ ਇਸ ਸੰਸਾਰ ਸਮੁੰਦਰ ਦੀਆਂ ਵਿਕਾਰਾਂ ਦੀਆਂ ਲਹਿਰਾਂ 'ਚ ਡੁੱਬ ਰਿਹਾ ਹੈ।
ਲੰਮੀ ਲੰਮੀ ਨਦੀ ਵਹੈ, ਕੰਧੀ ਕੇਰੈ ਹੇਤ। ਬੇੜੇ ਨੂੰ ਕੱਪਰ ਕਿਆ ਕਰੇ, ਜੇ ਪਤ ਨ ਰਹੈ ਸੁਚੇਤ।
ਲੰਮੀ ਲੰਮੀ ਨਦੀ ਵਹੈ, ਕੰਧੀ ਕੇਰੈ ਹੇਤ। ਸਾਡੇ ਜੀਵਨ ਦੀ ਬੜੀ ਲੰਮੀ ਨਦੀ ਹੈ, ਸੰਸਾਰ ਸਮੁੰਦਰ ਦੀ ਬੜੀ ਲੰਮੀ ਨਦੀ ਹੈ, ਤੇ ਪਰ ਹੈ ਨਾਲ ਕੰਢੇ ਵੀ ਹੈਗੇ ਆ। ਕੰਧੀ ਕੇਰੈ, ਜਿੱਥੇ ਨਦੀ ਚੱਲਦੀ ਹੈ ਉਹਦੇ ਨਾਲ ਕੰਢੇ ਵੀ ਹੁੰਦੇ ਆ, ਤੇ ਕਈ ਵਾਰੀ ਪਾਣੀ ਕਰਕੇ ਢਹੇ ਵੀ ਬਣੇ ਰਹਿੰਦੇ ਆ।
ਕਈ ਵਾਰੀ ਮਨੁੱਖ ਧਿਆਨ ਨਹੀਂ ਕਰਦਾ, ਨਦੀ ਦੇ ਕੰਢੇ ਜਾਂਦਾ ਜਾਂਦਾ ਜਦੋਂ ਨੇੜੇ ਤੁਰਿਆ ਜਾਂਦਾ ਨਾ, ਕਈ ਵਾਰੀ ਥੱਲੇ ਖੋਰ ਪਈ ਹੁੰਦੀ ਹੈ, ਉਹ ਢਹੇ ਦਾ ਧਿਆਨ ਨਹੀਂ ਕਰਦਾ, ਉਹ ਢਾਹ ਡਿੱਗ ਕੇ ਵਿੱਚ ਹੀ ਡਿੱਗਦਾ, ਡੁੱਬ ਹੀ ਜਾਂਦੇ ਨੇ। ਸੰਸਾਰ ਸਮੁੰਦਰ ਵਿਕਾਰਾਂ ਦੀ ਮੰਨ ਲਓ ਇੱਕ ਨਦੀ ਹੈ ਤੇ ਵਿਕਾਰਾਂ ਦਾ ਹੜ੍ਹ ਆਇਆ ਹੋਇਆ ਹੈਗਾ। ਜੀਵਨ ਰੂਪੀ ਨਦੀ ਵਿੱਚ ਵਿਕਾਰਾਂ ਦਾ ਹੜ੍ਹ ਆਇਆ ਹੋਇਆ ਹੈਗਾ ਤੇ ਗੁਰੂ ਮਲਾਹ ਵੀ ਹੈਗਾ, ਬਾਜਾਂ ਵੀ ਮਾਰਦਾ, ਜਿਹੜਾ ਮਨੁੱਖ ਨੂੰ ਸੁਣ ਲੈਂਦਾ। ਲੰਮੀ ਲੰਮੀ ਨਦੀ ਵਹੈ ਕੰਧੀ ਕੇਰੈ ਹੇਤ। ਇਹ ਸੰਸਾਰ ਦੀ ਸਾਡੇ ਜੀਵਨ ਰੂਪੀ ਬੜੀ ਲੰਮੀ ਨਦੀ ਹੈ ਤੇ ਨਾਲ ਵਿਕਾਰ ਵੀ ਚੱਲਦੇ, ਕੰਧੀ ਕੇਰੈ ਹੇਤ। ਬੇੜੇ ਨੂੰ ਕੱਪਰ ਕਿਆ ਕਰੇ ਜੇ ਪਾਤਣ ਰਹੈ ਸੁਚੇਤ। ਬੇੜਾ ਕਹੀਏ ਬੇੜੀ, ਬੇੜੀ ਕਹੀਏ ਨਾਵ, ਨਾਵ ਕਹੀਏ ਸਾਡਾ ਸਰੀਰ। ਫੇਰ ਸਾਡੇ ਸਰੀਰ ਨੂੰ ਕੱਪਰ ਕਹੀਏ ਲਹਿਰਾਂ, ਲਹਿਰਾਂ ਕਹੀਏ ਵਿਕਾਰਾਂ ਦੇ ਰਸ। ਜੇ ਗੁਰੂ ਮਿਲ ਜੇ, ਜੇ ਪਾਤਣ ਰਹੇ ਸੁਚੇਤ, ਜੇ ਸਾਡਾ ਮਨ ਸੁਚੇਤ ਹੋ ਕੇ ਗੁਰੂ ਦੇ ਸ਼ਬਦ ਨਾਲ ਜੁੜ ਜਾਵੇ ਤੇ ਫਿਰ ਜਿਹੜੀਆਂ ਸੰਸਾਰ ਦੀਆਂ ਲਹਿਰਾਂ ਨੇ, ਜਿਸ ਤਰ੍ਹਾਂ ਦਰਿਆਵਾਂ ਵਿੱਚ ਘੁੰਮਣ ਘੇਰੀਆਂ ਨੇ, ਸੰਸਾਰ ਦੇ ਵਿੱਚ ਵਿਕਾਰਾਂ ਦੀਆਂ ਲਹਿਰਾਂ ਨੇ, ਜੇ ਸਿੱਖ ਸੁਚੇਤ ਹੋ ਕੇ ਗੁਰੂ ਨਾਲ ਜੁੜ ਜਾਵੇ ਤੇ ਫਿਰ ਇਹ ਮਹਾਰਾਜ ਕਹਿੰਦੇ ਬੇੜੇ ਨੂੰ ਕੱਪਰ ਕਿਆ ਕਰੇ। ਫਿਰ ਬੇੜੇ ਨੂੰ ਇਹ ਜਿਹੜੀਆਂ ਵਿਕਾਰਾਂ ਦੀਆਂ ਲਹਿਰਾਂ ਨੇ, ਜਦੋਂ ਸਿੱਖ ਗੁਰੂ ਨਾਲ ਜੁੜ ਜਾਂਦਾ ਹੈ, ਗੁਰੂ ਦਾ ਬਾਣਾ ਪਾਲ ਲੈਂਦਾ ਹੈ ਤੇ ਪੰਜਾਂ ਕਕਾਰਾਂ ਦਾ ਪਿੰਜਰਾ ਦੁਆਲੇ ਹੋ ਜਾਂਦਾ ਹੈ। ਚੌਗਿਰਦ ਹਮਾਰੇ ਰਾਮਕਾਰ ਦੁੱਖ ਲੱਗੇ ਨਾ ਪਾਈ। ਸਾਡੀ ਜਿਹੜੀ ਵਰਦੀ ਹੈ ਨਾ ਪੰਜ ਕਕਾਰਾਂ ਦੀ, ਇਹ ਪਿੰਜਰਾ ਹੈਗਾ ਤੇ ਪਿੰਜਰੇ ਵਿੱਚ ਤੋਤਾ ਸੇਫ ਰਹਿੰਦਾ ਹੈਗਾ, ਪਿੰਜਰੇ ਚੋਂ ਨਿਕਲੂ ਬਿੱਲਾ ਖਾ ਜਾਂਦਾ ਹੈਗਾ। ਸਾਡੀ ਕਿਰਪਾਨ, ਸਾਡੇ ਕੇਸ, ਸਾਡਾ ਕੰਘਾ, ਸਾਡਾ ਕਛਹਿਰਾ, ਕੜਾ, ਇਹ ਸਾਡੇ ਇੱਕ ਪਿੰਜਰੇ ਦੀ ਨਿਆਈ ਹੈ। ਇਹਨੂੰ ਹਰ ਟਾਈਮ ਸਰੀਰ ਦੇ ਨਾਲ ਰੱਖਣਾ। ਜੇ ਇੱਕ ਕਕਾਰ ਕਦੇ ਕਿਰਪਾਨ ਲਾਹ ਕੇ ਰੱਖਤੀ ਨਾ ਤੇ ਇੱਕ ਕਿੱਲ ਨਿਕਲ ਗਿਆ, ਉੱਥੋਂ ਦੀ ਬਿੱਲਾ ਫੜ ਸਕਦਾ। ਹਰ ਗੱਲ ਸਾਨੂੰ ਮਰਜ਼ਾਦਾ ਸਮਾਈ ਹੈ, ਇਸ ਕਰਕੇ ਅਸੀਂ ਕਛਹਿਰਾ ਇੱਕ ਪੈਰ ਚੋਂ ਲਾਹੁਣਾ, ਦੂਜੇ 'ਚ ਪਾਉਣਾ ਹੈਗਾ, ਤਾਂ ਕਿ ਆਲਸ ਨਾ ਆ ਜਾਵੇ। ਹਰ ਟਾਈਮ ਪੰਜੇ ਕਕਾਰਾਂ ਦੀ ਪਿੰਜਰੇ ਵਿੱਚ ਰਹਿਣਾ ਹੈਗਾ। ਜਿਹੜਾ ਮਨੁੱਖ ਫਿਰ ਪਿੰਜਰੇ 'ਚ ਰਹਿੰਦਾ ਹੈਗਾ, ਬੇੜੇ ਨੂੰ ਕੱਪਰ, ਫਿਰ ਇਹ ਸੰਸਾਰ ਦੀਆਂ ਜਿਹੜਾ ਵਿਕਾਰਾਂ ਦੀਆਂ ਲਹਿਰਾਂ ਨੇਗੀਆਂ, ਕਿਉਂ ਸਾਨੂੰ ਇਹ ਜਿਹੜਾ ਪਿੰਜਰਾ ਹੈ ਹਰ ਟਾਈਮ ਸੁਚੇਤ ਕਰਦਾ ਰਹਿੰਦਾ ਹੈਗਾ। ਜਦੋਂ ਹੱਥ ਕਰਮ ਕਰਦਾ, ਇਹ ਸਾਡਾ ਕੜਾ ਸਾਨੂੰ ਯਾਦ ਕਰਾਉਂਦਾ, ਸਿੱਖਾ ਤੂੰ ਦੇਣਾ ਹੈਗਾ, ਲੈਣਾ ਨਹੀਂ ਹੈ। ਤੇਰੇ ਹੱਥ ਕਿਸੇ ਨੂੰ ਦੇਣ ਵਾਸਤੇ ਐਦਾਂ ਹੋਣ, ਤੇਰੇ ਹੱਥ ਮੰਗਣ ਵਾਸਤੇ ਨਾ ਹੋਣ। ਕਛਹਿਰਾ ਸਾਨੂੰ ਯਾਦ ਕਰਾਉਂਦਾ, ਵੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਤੂੰ ਉੱਚੇ ਆਚਰਨ ਦਾ ਹੋਵੇਂ, ਜੇ ਤੂੰ ਆਚਰਨ ਡਿੱਗ ਪਿਆ ਗੁਰੂ ਨੂੰ ਦਾਗ ਲੱਗੂਗਾ। ਇਹ ਸਾਡੇ ਪਿੰਜਰੇ ਦੀ ਨਿਆਈ ਹੈ, ਹਰ ਕਾਰਜ ਕਰਦਾ, ਤੈਨੂੰ ਯਾਦ ਕਰਾਉਂਦਾ ਰਹਿੰਦਾ ਹੈਗਾ। ਕੰਘਾ ਅੰਮ੍ਰਿਤ ਵੇਲੇ ਉੱਠ ਕੇ ਕਰਨਾ, ਸ਼ਾਮ ਨੂੰ ਪੈਣ ਦੋ ਵੇਲੇ ਕਰਨਾ, ਤਾਂ ਕਿ ਸਿੱਖ ਉਦਮੀ ਰਹੇ, ਆਲਸੀ ਨਾ ਹੋਵੇ।
ਬੇੜੇ ਨੂੰ ਕੱਪੜ ਕਿਆ ਕਰੇ, ਜੇ ਜੇ ਸੁਚੇਤ ਹੋ ਗਿਆ, ਗੁਰੂ ਨਾਲ ਜੁੜ ਗਿਆ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਫਿਰ ਗੁਰੂ ਦੀ ਡਿਊਟੀ ਬਣਦੀ ਹੈ, ਫਿਰ ਉਹ ਰੱਖਦਾ ਹੈਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਏ ਨਾ ਜਾ ਸਾਕੈ ਜਾਲੇ। ਨਿਰਧਨ ਕਉ ਧਨ ਅੰਧਲੇ ਕਉ ਟਿਕ, ਮਾਤ ਦੂਧ ਜੈਸੇ ਬਾਲੇ। ਸਾਗਰ ਮਹਿ ਬੋਹਿਤ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਇਹ ਸੰਸਾਰ ਸਾਗਰ ਦੇ ਵਿੱਚ ਗੁਰੂ ਰੂਪੀ ਜਹਾਜ਼ ਮਿਲਿਆ ਤੇ ਜਿਹੜਾ ਗੁਰੂ ਨਾਲ ਜੁੜ ਕੇ ਸੁਚੇਤ ਹੋ ਗਿਆ, ਇਹ ਸੰਸਾਰ ਸਮੁੰਦਰ ਦੀਆਂ ਲਹਿਰਾਂ ਤੋਂ ਤਰ ਜਾਵੇਗਾ।
ਫਰੀਦਾ ਗੱਲੀਂ ਸੋ ਸੱਜਣ ਵੀਹ, ਇਕ ਟੁਟੇਂਦੀ ਨਾ ਲਹਾ। ਤੁਖਾਂ ਜਿਉ ਮਾਲੀ, ਕਾਰਨ ਤਿੰਨਾ ਮਾ ਪਿਰੀ।
ਫਰੀਦਾ ਗੱਲੀਂ ਸੋ ਸੱਜਣ ਵੀਹ। ਬਾਬਾ ਜੀ ਕਹਿੰਦੇ ਭਾਈ ਗੱਲਾਂ ਨਾਲ ਤਾਂ ਵੀਹ ਸੱਜਣ ਨੇ, ਹਰੇਕ ਕਹਿੰਦੇ ਨੇ ਮੈਂ ਹੈਗਾਗਾ, ਤੇ ਇੱਕ ਟੂੜੈਂਦੀ ਨਾ ਲਹਾਂ। ਪਰ ਜਦੋਂ ਸਮਾਂ ਪੈਣਾ ਨਾ, ਤੇ ਜਿਹਨੂੰ ਤੇਗ ਬਹਾਦਰ ਮਹਾਰਾਜ ਕਹਿੰਦੇ ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਵਿਪਤ ਭਰੀ ਸਭ ਹੀ ਸੰਗ ਸਾੜਤ, ਕੋਊ ਨ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਂ ਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਵਿਦ ਕੋ ਵਿਵਹਾਰ ਬਨਿਓ ਹੈ, ਜਾਂ ਸਿਉ ਨੇਹੁ ਲਗਾਇਓ, ਅੰਤ ਵਾਰ ਨਾਨਕ ਬਿਨ ਹਰ ਜੀ ਕੋਊ ਕਾਮ ਨਾ ਆਇਓ। ਤੇਰੇ ਕਿਸੇ ਨੇ ਕੰਮ ਨਹੀਂ ਆਉਣਾ। ਗੱਲਾਂ ਨਾਲ ਤਾਂ ਵੀਹ ਸੱਜਣ ਨੇਗੇ, ਗੱਲੀਂ ਸੋ ਸੱਜਣ ਵੀਹ, ਇੱਕ ਟੁਡੇਂਦੀ ਨਾ ਲਹਾਂ। ਤੇ ਜੇ ਤੂੰ ਇੱਕ ਨਾਲ ਨਾ ਜੁੜਿਆ, ਵੀਹ ਸੱਜਣਾ ਤੇ ਆਸ ਰੱਖੀ, ਤੇ ਫਿਰ ਤੁੱਖਾਂ ਜਿਉ ਮਾਲੀ, ਕਾਰਨ ਤਿੰਨਾ ਮਾਪਿਰੀ। ਮਲੀ ਆਪਣਾ ਤਾਂ ਆਪਦਾ ਹੀ ਭਾਸ਼ਾ, ਜਿਹੜੀਆਂ ਪਾਥੀਆਂ ਪਾਥੀਆਂ ਪੱਥਦੇ ਨਾ, ਜਿਹੜੀਆਂ ਪਾਥੀਆਂ ਦੇ ਵਿੱਚੋਂ ਉਹ ਕੂੜਾ ਛੋਟੇ ਛੋਟੇ ਰਹਿ ਜਾਂਦੇ, ਉਹਨੂੰ ਮਲੀਹ ਕਹਿੰਦੇ। ਉਹ ਮੱਚਦੀ ਨਹੀਂ, ਉਹ ਧੁਖਦੀ ਹੋਈ ਹੈ। ਚਿੰਤਾ ਦੀ ਅੱਗ ਹੈ ਨਾ ਜਿਹੜੀ, ਮੱਚਦੀ ਨਹੀਂ ਹੁੰਦੀ, ਮੱਚ ਕੇ ਤਾਂ ਰਾਖ ਹੋ ਜਾਂਦੀ ਹੈ, ਰਾਖ ਪਵਿੱਤਰ ਵੀ ਹੋ ਜਾਂਦੀ ਹੈ, ਪਰ ਉਹ ਜਿਹੜੀ ਧੁਖਦੀ ਹੈ, ਉਹ ਨਾ ਤਾਂ ਉਹਦਾ ਕੋਈ ਲਾਭ ਹੁੰਦਾ ਤੇ ਅੰਦਰੋਂ ਅੰਦਰ ਹੀ ਸੜਦੀ ਹੈ। ਚਿੰਤਾ ਦੀ ਅੰਦਰੋਂ ਅੰਦਰ ਸਾੜਦਾ ਮਨੁੱਖ ਨੂੰ। ਪਾਥੀਆਂ ਦਾ ਕੂੜਾ ਕਰਕਟ, ਉਹਨੂੰ ਮਲੀਹ ਕਹਿੰਦੇ ਨੇ। ਸਾਡੀ ਤਾਂ ਭਾਸ਼ਾ ਦਾ ਹੀ ਸ਼ਬਦ ਹੈ ਇਹ। ਜੇ ਤੂੰ ਗੁਰੂ ਨਾਲ ਨਾ ਜੁੜਿਆ, ਇੱਕ ਸੱਜਣ ਨਾ ਬਣਾਇਆ, ਵੀਹਾਂ ਤੇ ਆਸ ਰੱਖੀ, ਤੇ ਫਿਰ ਧੁੱਖਾਂ ਜਿਉ ਮਾਲੀ, ਜਿਵੇਂ ਪਾਥੀਆਂ ਦੀ ਜਿਹੜੀ ਉਹ ਮਲੀਹ ਹੁੰਦੀ ਹੈ, ਜਿਵੇਂ ਉਹ ਧੁਖਦੀ ਹੈ, ਅੱਗ ਤਾਂ ਉਹ ਦਿੰਦੀ ਨਹੀਂ ਹੈ, ਉਹ ਧੂੰਆਂ ਹੀ ਨਿਕਲਦਾ, ਅੰਦਰੋਂ ਅੰਦਰ ਹੀ ਧੁਖਦੀ ਹੈ। ਇਸ ਤਰ੍ਹਾਂ ਤੇਰਾ ਜੀਵਨ ਦੁੱਖਾਂ ਵਿੱਚ ਰਹਿਣਾ ਹੈਗਾ। ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨ ਜਾਏ। ਉਹ ਪ੍ਰਮਾਤਮਾ ਨਾ ਤੈਨੂੰ ਵਿਸਰੇ। ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨ ਜਾਏ, ਧੰਦਾ ਸਭ ਜਲਾਏ ਕੈ, ਗੁਰਨਾਮ ਦੀਆ ਸੱਚ ਸੁਆਓ। ਤੂੰ ਲੋਕਾਂ ਦੀ ਆਸ ਨਾ ਰੱਖ, ਇਹਨਾਂ ਨੇ ਤੇਰਾ ਤੋੜ ਨਹੀਂ ਨਿਭਣਾ। ਜਿੱਦੇ ਤੈਨੂੰ ਲੋੜ ਪਈ ਉਹਦੇ ਸਭ ਨੇ ਭੱਜ ਜਾਣਾ ਹੈਗਾ। ਧੰਦਾ ਸਭ ਜਲਾਏ ਕੈ, ਗੁਰਨਾਮ ਦੀਆ ਸੱਚ ਸੁਆਓ, ਆਸਾ ਸਭੇ ਲਾਹੇ ਕੈ, ਇੱਕਾ ਆਸ ਕਮਾਓ। ਪੰਜਵੇਂ ਪਾਤਸ਼ਾਹ ਕਹਿੰਦੇ ਨੇ ਤੂੰ ਆਸਾ ਕਰੀਐ RAM ਕੀ, ਆਪਾਂ ਪੜ੍ਹਿਆ ਬਾਬਾ ਕੁਝ, ਆਸਾ ਕਰੀਐ RAM ਕੀ ਅਵਰੈ ਆਸ ਨਿਰਾਸ। ਗੁਆਂਢੀ ਤੇ ਆਸ ਰੱਖੇਗਾ, ਇੱਕ ਦਿਨ ਨਿਰਾਸ਼ ਹੋ ਜਾਏਗਾ। ਧੰਦਾ ਆਸਾ ਸਭੇ ਲਾਹੇ ਕੈ, ਇੱਕਾ ਆਸ ਕਮਾਓ, ਜਿਨੀ ਸਤਿਗੁਰ ਸੇਵਿਆ ਤਿਨਾ ਅੱਗੇ ਮਿਲਿਆ ਥਾਉ। ਜਿਨ੍ਹਾਂ ਨੇ ਗੁਰੂ ਨੂੰ ਸੇਵਿਆ ਜੀਵਨ ਸਫਲ ਹੋ ਗਿਆ। ਮਨ ਮੇਰੇ ਕਰਤੇ ਨੋ ਸਾਲਾਹ, ਸਭੇ ਛੱਡ ਸਿਆਣਪਾ ਗੁਰ ਕੀ ਪੈਰੀ ਪਾ। ਤੂੰ ਆਪਣੀਆਂ ਸਿਆਣਪਾਂ ਛੱਡ ਕੇ ਗੁਰੂ ਨਾਲ ਜੁੜ। ਜੇ ਤੂੰ ਇੱਕ ਸੱਜਣ ਨਾ ਬਣਾਇਆ ਤੇ ਫਿਰ ਤੇਰਾ ਜੀਵਨ ਵਿਕਾਰਾਂ 'ਚ ਗਰਸ ਕੇ ਜਿਸ ਤਰ੍ਹਾਂ ਉਹ ਮਲੀਹ ਦਾ ਧੂੰਆਂ ਹੁੰਦਾ ਹੈ, ਇਸ ਤਰ੍ਹਾਂ ਧੁਖਦਾ ਰਹਿਣਾ ਤੇਰੇ ਜੀਵਨ 'ਚ। ਇੱਕੋ ਦਿਸੈ ਸੱਜਣੋ ਇੱਕੋ ਭਾਈ ਮੀਤ, ਇੱਕ ਸੈ ਦੀ ਸਮੱਗਰੀ ਇੱਕ ਸੈ ਦੀ ਹੈ ਰੀਤ, ਇੱਕ ਸਿਉ ਮਨ ਮਾਨਿਆ ਤਾਂ ਹੋਆ ਨਿਹਚਲ ਚੀਤ। ਜਿੱਦੇ ਇੱਕ ਨਾਲ ਜੁੜ ਗਏ ਅਡੋਲ ਹੋ ਜਾਓਗੇ, ਨਿਹਚਲ ਹੋ ਜਾਓਗੇ। ਇੱਕ ਸਿਉ ਮਨ ਮਾਨਿਆ ਤਾਂ ਹੋਆ ਨਿਹਚਲ ਚੀਤ। ਸੱਚ ਖਾਣਾ ਸੱਚ ਪਹਿਨਣਾ, ਟੇਕ ਨਾਨਕ ਸੱਚ ਕੀਤ। ਜੀਵਨ ਦੇ ਵਿੱਚ ਸੱਚ ਹੀ ਪਹਿਨਣਾ ਹੋ ਗਿਆ, ਸੱਚ ਹੀ ਖਾਣਾ ਹੋ ਗਿਆ। ਉਹ ਟੇਕ ਜਦੋਂ ਪ੍ਰਮਾਤਮਾ ਨਾਲ ਲੱਗ ਗਈ ਤੇ ਸਾਰੇ ਦੁੱਖਾਂ ਦਾ ਨਾਸ ਹੋ ਜਾਣਾ ਹੈ।
ਫਰੀਦਾ ਇਹੋ ਤਨ ਭੌਂਕਣਾ, ਨਿਤ ਨਿਤ ਦੁਖੀਐ ਕੌਣ। ਕੰਨੀ ਬੁੱਝੇ ਦੇ ਰਹਾ, ਕੀਤੀ ਵਗੈ ਪੌਣ।
ਫਰੀਦਾ ਇਹ ਤਨ ਭੌਂਕਣਾ, ਨਿਤ ਨਿਤ ਦੁਖੀਏ ਕੌਣ। ਹੁਣ ਮਨੁੱਖ ਦੇ ਕਿਹੜਾ ਵੱਸ ਹੈ, ਇਹ ਮਨ ਤੜਕੇ ਭੌਂਕਣ ਲੱਗ ਜਾਂਦਾ। ਫਰੀਦਾ ਇਹ ਤਨ ਭੌਂਕਣਾ, ਜਿਵੇਂ ਕੁੱਤਾ ਭੌਂਕਦਾ। ਉਹ ਸ੍ਰੀ ਰਾਗ ਦੇ ਵਿੱਚ ਬੜਾ ਪਿਆਰਾ ਸ਼ਬਦ ਹੈ ਗੁਰੂ ਨਾਨਕ ਮਹਾਰਾਜ ਦਾ, ਏਕ ਸੁਆਣ ਦੋਇ ਸੁਆਨੀ ਨਾਲ, ਭਲਕੇ ਭੌਂਕੈ ਸਦਾ ਬਿਆਲ। ਜਦੋਂ ਉੱਠਦਾ ਮਨੁੱਖ, ਇੱਕ ਕੁੱਤਾ ਤੇ ਦੋ ਕੁੱਤੀਆਂ ਨਾਲ ਹੀ ਉੱਠ ਪੈਂਦੀਆਂ ਤੇ ਤੜਕੇ ਹੀ ਭੌਂਕਣ ਲੱਗ ਜਾਂਦੀਆਂ। ਫਰੀਦਾ ਇਹ ਤਨ ਭੌਂਕਣਾ, ਲੋਭ ਰੂਪੀ ਕੁੱਤਾ ਤੇ ਆਸ਼ਾ ਤੇ ਮਨਸਾ ਰੂਪੀ ਕੁੱਤੀਆਂ, ਤੇ ਤੜਕੇ ਮਨੁੱਖ ਦੇ ਨਾਲ ਹੀ ਉੱਠ ਖੜਦੀਆਂ। ਉਹਦੀ ਲੋਭ ਦੀਆਂ ਗੱਲਾਂ ਯਾਦ ਆ ਜਾਂਦੀਆਂ ਨੇ, ਪਾਠ ਕਰਦੇ ਨੂੰ ਵੀ ਯਾਦ ਆ ਜਾਂਦੀਆਂ ਨੇ। ਇੱਕ ਹੁੰਦੀ ਹੈ ਆਸਾ, ਕੁਝ ਦੇਖਿਆ, ਗੁਆਂਢੀ ਦੇ ਘਰੇ ਗਿਆ, ਬਾਬਾ ਜੀ ਕੋਲ ਦੇਖਿਆ, ਆਸਾ ਬਣ ਗਈ, ਮੇਰੇ ਕੋਲ ਵੀ ਚਾਹੀਦਾ ਹੈ। ਤੇ ਫਿਰ ਉਹਦਾ ਬਾਰ-ਬਾਰ ਫੁਰਨੇ ਆਉਣੇ, ਮਨਸਾ ਬਣ ਜਾਣੀ, ਮੇਰੇ ਕੋਲ ਵੀ ਚਾਹੀਦਾ, ਉਹਨੂੰ ਕਹਿੰਦੇ ਮਨਸਾ। ਬਾਰ-ਬਾਰ ਫੁਰਨੇ ਆਉਣੇ। ਪਹਿਲਾਂ ਚੀਜ਼ ਦੇਖੀ, ਉਹਨੂੰ ਦੇਖ ਕੇ ਆਸ਼ਾ ਬਣ ਗਈ, ਤੇ ਬਾਰ-ਬਾਰ ਜਦੋਂ ਸਿਮਰਤੀ ਚੱਲੇ ਉਹਨੂੰ ਮਨਸਾ ਕਹਿੰਦੇ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਏਕ ਸੁਆਣ ਦੋਏ ਸੁਆਨੀ ਨਾਲ, ਭਲਕੇ ਭੌਂਕੈ ਸਦਾ ਬਿਆਲੇ। ਤੜਕੇ ਮੇਰੇ ਉੱਠਣ ਦੇ ਨਾਲ ਹੀ ਪਹਿਲੇ ਹੀ ਭੌਂਕੀ ਜਾਂਦੀਆਂ ਹੁੰਦੀਆਂ। ਇਹ ਤਾਂ ਆਪਾਂ ਸਾਰੇ ਨਾ ਆਪਦੇ ਅੰਦਰ ਝਾਤ ਮਾਰਨੇ ਵੀ ਆਪਣੇ ਨਾਲ ਤਾਂ ਨਹੀਂ ਦੋ, ਇੱਕ ਕੁੱਤਾ ਤੇ ਦੋ ਕੁੱਤੀਆਂ ਉੱਠਦੀਆਂ। ਤੇ ਜੇ ਉੱਠਣ ਤਾਂ ਫਿਰ ਦੇਖਣਾ ਉਹਨੂੰ ਚੁੱਪ ਕਰਾਉਣਾ, ਨਾਮ ਦੀ ਬੁਰਕੀ ਪਾਉਣੀ ਹੈ।
ਕੂੜ ਛੁਰਾ ਮੁੱਠਾ ਮੁਰਦਾਰ, ਧਾਨਕ ਰੂਪ ਰਹਾ ਕਰਤਾਰ। ਤੜਕੇ ਹੀ ਹੱਥ ਦੇ ਵਿੱਚ ਕੂੜ ਦਾ, ਝੂਠ ਦਾ ਛੁਰਾ ਲੈ ਲੈਂਦੇ ਆ, ਮੁੱਠਾ, ਤੇ ਫਿਰ ਖਾਂਦੇ ਕੀ ਆ? ਮੁਰਦਾ ਖਾਂਦੇ। ਮੰਨ ਲਓ ਇੱਕ ਹੁੰਦਾ ਮਾਰ ਕੇ ਖਾਣਾ, ਇੱਕ ਫੁਰਨਾ ਬਣ ਜਾਣਾ ਵੀ ਅੱਜ ਆਹ ਕੰਮ ਕਰਨਾ, ਇਹਦੇ ਨਾਲ ਆਹ ਠੱਗੀ ਕਰਨੀ ਹੈ। ਮੰਨ ਲਓ ਹੱਥ ਦੇ ਵਿੱਚ ਛੁਰਾ ਲੈ ਲਿਆ, ਕੂੜ ਮੁੱਠਾ, ਝੂਠ ਦਾ ਛੁਰਾ ਲੈ ਲਿਆ, ਕੂੜ ਛੁਰਾ ਮੁੱਠਾ ਮੁਰਦਾਰ, ਤੇ ਮੁਰਦਾ ਖਾਣਾ ਹੈ। ਮੁਰਦੇ ਦੀ ਪਰਿਭਾਸ਼ਾ ਮਹਾਰਾਜ ਦਿੱਤੀ ਹੈ, ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾ। ਫੁਰਨਾ ਬਣ ਜਾਣਾ ਪਾਪ ਹੈ ਤੇ ਫੁਰਨੇ ਨੂੰ ਕਿਰਤ 'ਚ ਲੈ ਆਉਣਾ ਇਹ ਅਪਰਾਧ ਹੈ। ਬੈਠਿਆਂ ਮੇਰੀਆਂ ਨਜ਼ਰਾਂ ਕਿਸੇ ਤੇ ਬੁਰੀਆਂ ਪੈ ਗਈਆਂ, ਮਨ 'ਚ ਵਿਚਾਰ ਬੁਰਾ ਹੋ ਗਿਆ, ਇਹ ਪਾਪ ਹੈ। ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ, ਮੇਰੀ ਆਤਮਾ ਨੂੰ ਪਤਾ ਤੇ ਗੁਰੂ ਨੂੰ ਪਤਾ ਹੈ, ਉਹ ਜਾਣਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ। ਮਨ 'ਚ ਫੁਰਨਾ ਕਿਸੇ ਪ੍ਰਤੀ ਬੁਰਾ ਬਣਿਆ, ਦ੍ਰਿਸ਼ਟੀ ਮੈਲੀ ਹੋ ਗਈ, ਲੋਚਾ ਇਹ ਸ਼ਬਦ ਹੈ। ਲੋਚਨ ਕਹਿੰਦੇ ਨੇ ਅੱਖਾਂ ਨੂੰ, ਲੋਚਨ ਲੋਚਾ, ਇੱਥੋਂ ਹੀ ਸ਼ਬਦ ਬਣ ਗਿਆ ਲੁੱਚਾ। ਅੱਖਾਂ ਨੇ, ਅੱਖਾਂ ਫਿਰ ਦੇਖ ਰਹੀਆਂ, ਅੱਖਾਂ ਮੈਲੀਆਂ ਹੋ ਗਈਆਂ, ਲੁੱਚਾ ਹੋ ਗਿਆ, ਗੰਦੀਆਂ ਹੋ ਗਈਆਂ, ਮਤਲਬ ਪਾਪ ਬਣ ਗਿਆ। ਤੇਰੇ ਇਹਦਾ ਹਿਸਾਬ ਦੇਣਾ ਪਊਗਾ। ਜ਼ਿਆਦਾ ਚਿਰ ਵਿਕਾਰਾਂ ਦੇ ਵਿੱਚ, ਅੱਖਾਂ ਦੇ ਵਿੱਚ ਵਿਕਾਰ ਟਿਕਿਆ ਰਹੇ, ਫਿਰ ਉਹ ਹੱਥ ਕਰਮ ਵੱਲ ਵੱਧ ਜਾਂਦੇ ਨੇ, ਫਿਰ ਉਹ ਅਪਰਾਧ ਬਣ ਜਾਂਦਾ। ਅਪਰਾਧ ਪਕੜ 'ਚ ਸਾਡੇ ਸਮਾਜ ਦੇ ਹੈਗਾ, ਪਰ ਪਾਪ ਪਕੜ 'ਚ ਨਹੀਂ ਹੈ। ਇਹ ਅੰਮ੍ਰਿਤ ਵੇਲੇ ਉੱਠ ਕੇ ਕੁਝ ਕਰ ਤਾਂ ਸਕਦਾ ਨਹੀਂ, ਤੇ ਨਾਲ ਹੀ ਲੋਭ ਰੂਪੀ ਕੁੱਤਾ ਤੇ ਆਸਾ ਤ੍ਰਿਸ਼ਨਾ ਕੁੱਤੀਆਂ ਤੜਕੇ ਹੀ ਭੌਂਕਣ ਲੱਗ ਜਾਂਦੀਆਂ। ਸਾਡੇ ਫੁਰਨਿਆਂ ਵਿੱਚ ਸੰਸਾਰ ਦੇ ਵਿਹਾਰ ਆ ਜਾਂਦੇ ਆ। ਗੁਰੂ ਘਰ ਬੈਠਿਆਂ ਨੂੰ ਵੀ ਇਹ ਤੰਗ ਕਰਦੇ ਆ। ਫਰੀਦਾ ਇਹ ਤਨ ਭੌਂਕਣਾ ਨਿਤ ਨਿਤ ਦੁਖੀਏ ਕੌਣ, ਕੰਨੀ ਬੁੱਝੇ ਦੇ ਰਹਾ ਕਿੱਤੀ ਬੱਗੈ ਪੌਣ। ਬਾਬਾ ਜੀ ਕਹਿੰਦੇ ਨੇ, ਏਕ ਸੁਆਣ ਦੋਇ ਸੁਆਨੀ ਨਾਲ, ਭਲਕੇ ਭੌਂਕੈ ਸਦਾ ਬਿਆਲ, ਕੂੜ ਛੁਰਾ ਮੁੱਠਾ ਮੁਰਦਾਰ, ਧਾਨਕ ਰੂਪ ਰਹਾ ਕਰਤਾਰ। ਮੁਖ ਨਿੰਦਾ ਆਖਾਂ ਦਿਨ ਰਾਤ, ਮੂੰਹ ਚੋਂ ਰੋ ਦਿਨ ਰਾਤ, ਮੁਖ ਨਿੰਦਾ ਆਖਾਂ ਦਿਨ ਰਾਤ, ਪਰ ਘਰ ਜੋਹੀ ਨੀਚ ਸਨਾਤ। ਮੈਂ ਪਰਾਇਆ ਘਰ ਜੋਹਨਾਗਾ, ਮੇਰਾ ਜੀਵਨ ਹੈ ਨੀਚਾਂ ਵਾਲਾ ਬਣ ਗਿਆ। ਪਰ ਘਰ ਜੋਹੀ ਨੀਚ ਸਨਾਤ, ਕਾਮ ਕ੍ਰੋਧ ਤਨ ਬਸੈ ਚੰਡਾਲ, ਧਾਨਕ ਰੂਪ ਰਹੈ ਕਰਤਾਰ। ਅੰਮ੍ਰਿਤ ਵੇਲੇ ਉੱਠਣ ਸਾਰ ਹੀ ਇਹ ਜਿਹੜੇ ਵਿਕਾਰ ਨੇ ਮੈਨੂੰ ਮੋਹਣ ਲੱਗ ਜਾਂਦੇ ਨੇ, ਮੈਨੂੰ ਫਸਾ ਲੈਂਦੇ ਨੇਗੇ। ਤੇ ਪਰ ਅੱਗੇ ਬਾਬਾ ਜੀ ਕਹਿੰਦੇ, ਕੰਨੀ ਬੁੱਝੇ ਦੇ ਰਹਾ ਕਿੱਤੀ ਬੱਗੈ ਪੌਣ। ਪਰ ਮੈਂ ਤਾਂ ਇਹ ਜਦੋਂ ਭੌਂਕਦੇ ਨੇ ਨਾ, ਤੇ ਮੈਂ ਤਾਂ ਕੰਨਾਂ 'ਚ ਬੁੱਝੇ ਦੇ ਲੈਨਾ ਗਾ, ਤੇ ਮੈਂ ਇਹਨਾਂ ਦੀ ਗੱਲ ਹੀ ਨਹੀਂ ਸੁਣਦਾ। ਅੰਮ੍ਰਿਤ ਵੇਲੇ ਉੱਠਦੇ ਨੇ, ਇਹ ਕੁੱਤਾ ਕੁੱਤੀਆਂ ਭੌਂਕਦੇ ਨੇ, ਇਹ ਵਿਕਾਰਾਂ ਦਾ ਰਸ ਮੰਗਦੇ ਨੇ, ਪਰ ਮੈਂ ਤਾਂ ਕੰਨਾਂ ਵਿੱਚ ਬੁੱਝੇ ਦੇ ਲਏ, ਕੁੱਤਿਆਂ ਦਾ ਭੌਂਕਣਾ ਸੁਣਦਾ ਹੀ ਨਹੀਂ ਹੈ। ਕੰਨੀ ਬੁੱਝੇ, ਕਈ ਵਾਰੀ ਜੇ ਵੱਧ ਆਵਾਜ਼ ਹੋਵੇ ਨਾ, ਅਸੀਂ ਫੰਬਾ ਲਾ ਲੈਂਦੇ ਹਾਂ ਕੰਨ 'ਚ, ਉਹਨੂੰ ਕਹਿੰਦੇ ਬੁੱਝਾ ਫੰਬੇ ਨੂੰ। ਮੈਂ ਕੰਨਾਂ 'ਚ ਬੁੱਝੇ ਦੇ ਲਏ, ਮੈਂ ਵਿਕਾਰਾਂ ਦੀਆਂ ਗੱਲਾਂ ਹੀ ਨਹੀਂ ਸੁਣਨੀਆਂ। ਜਿਹਨੂੰ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਮੇਰੇ ਮੋਹਣ ਸ਼ਰਵਣੀ ਇਹ ਨਾ ਸੁਣਾਏ। ਐ ਮੇਰੇ ਮੋਹਣ, ਮੇਰੇ ਗੁਰੂ, ਮੇਰੇ ਕੰਨਾਂ ਨੂੰ ਕੋਈ ਇਦਾਂ ਦੀ ਆਵਾਜ਼ ਹੀ ਨਾ ਸੁਣੇ। ਮੇਰੇ ਮੋਹਣ ਸ਼ਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਜਿਹਨੂੰ ਆਪਾਂ ਜਪੁਜੀ ਸਾਹਿਬ ਪੜ੍ਹਦੇ ਹਾਂ, ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੈ ਪਵੀਤ। ਅੰਮ੍ਰਿਤ ਵੇਲੇ ਸੰਤੋਖ ਦੀਆਂ ਮੁੰਦਰਾਂ ਪਾ ਲੈਣੀਆਂ। ਇਹ ਸ਼ਰਵਣੋ ਮੇਰਿਓ ਸਾਚੇ ਸੁਣਨੇ ਨੋ ਪਠਾਏ। ਗੁਰੂ ਅਮਰਦਾਸ ਮਹਾਰਾਜ ਰੋਜ਼ ਬਾਜ ਮਾਰਦੇ ਆ, ਇਹ ਸ਼ਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ, ਸੱਚ ਅਲਖ ਵਡਾਣੀ, ਤਾਂ ਕੀ ਗਤ ਕਹੀ ਨ ਜਾਏ। ਕਹੇ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚੈ ਸੁਣਨੈ ਨੋ। ਐ ਮੇਰੇ ਕੰਨੋ ਤੁਹਾਨੂੰ ਸੱਚ ਸੁਣਨ ਵਾਸਤੇ ਲਾਇਆ, ਤੁਸੀਂ ਸੱਚ ਇਹਦੇ ਨਾਲ ਸੁਣਨਾ ਕਰੋ। ਬਾਬਾ ਜੀ ਕਹਿੰਦੇ ਨੇ ਫਰੀਦਾ ਇਹ ਤਨ ਭੌਂਕਣਾ, ਇਹ ਤਾਂ ਮੇਰਾ ਜਿਹੜਾ ਤਨ ਹੈ ਨਾ ਤੜਕੇ ਉੱਠ ਕੇ ਭੌਂਕਦਾ ਹੈ, ਤੜਕੇ ਰਸ ਕਸਾਂ ਦੀ ਮੰਗ ਕਰਦਾ ਹੈ। ਨਿਤ ਨਿਤ ਦੁਖੀਏ ਕੌਣ, ਇਹਦੇ ਵਾਸਤੇ ਕੌਣ ਦੁਖੀ ਹੋਵੇ। ਤੇ ਮੈਂ ਤਾਂ ਆਪਣੇ ਕੰਨਾਂ 'ਚ ਬੁੱਝੇ ਦੇ ਕੇ ਇਹਦੀ ਆਵਾਜ਼, ਸਾਡੇ ਸਰੀਰ ਵਿਕਾਰਾਂ ਦੀ, ਸਾਡੀ ਮੰਗਾਂ ਦੀ ਆਵਾਜ਼ ਮੈਂ ਸੁਣਦਾ ਹੀ ਨਹੀਂ ਹਾਂ।
ਫਰੀਦਾ ਰੱਬ ਖਜੂਰੀ ਪੱਕੀਆਂ, ਮਾਖਿਆ ਨਹੀਂ ਵਹਨ, ਜੋ ਜੋ ਵੰਜੈ ਡੀਹਣਾ, ਸੋ ਉਮਰ ਹੱਥ ਪਵਨ।
ਪਰ ਹੁਣ ਮਨੁੱਖ ਵੀ ਵਿਚਾਰਾ ਕੀ ਕਰੇ? ਬਾਬਾ ਜੀ ਕਹਿੰਦੇ ਫਰੀਦਾ ਰੱਬ ਖੰਜੂਰੀ ਪੱਕੀਆਂ, ਮਾਖਿਆ ਨਈ ਬਹੰਨ। ਤੇ ਸੰਸਾਰ ਬੜਾ ਮਿੱਠਾ ਲੱਗਦਾ ਹੈਗਾ, ਇਹ ਬਿਸ ਗੰਦਲਾਂ ਧਰੀਆਂ ਖੰਡ ਲਵਾੜ, ਇਹ ਮਨੁੱਖ ਦੇ ਵੱਸ ਕੀ ਹੈ? ਸੰਸਾਰ ਦੇ ਨੂੰ ਰਸ ਕਸ ਮਿੱਠੇ ਲੱਗਦੇ ਨੇ। ਫਰੀਦਾ ਰੱਬ ਖਜੂਰੀ ਪੱਕੀਆਂ, ਮਾਖਿਆ ਨਹੀਂ ਵਹਨ, ਜੋ ਜੋ ਵੰਝੈ ਡੀਹੜਾ ਸੋ ਉਮਰ ਹੱਥ। ਜਿਹੜਾ ਦਿਨ ਬੀਤਦਾ ਮੰਨ ਲਓ ਵਿਅਰਥ ਜਾਈ ਜਾਂਦਾ। ਇਹ ਆਪਾਂ ਵਿਚਾਰ ਕੱਲ ਨੂੰ ਕਰਾਂਗੇ, ਟਾਈਮ ਹੋ ਗਿਆ। ਆਪਾਂ ਜਿਹੜਾ ਦਿਨ ਹੈ ਆਪਣਾ ਵਿਅਰਥ ਨਾ ਲੰਘ ਜੇ, ਤਾਂ ਤੇ ਆਪਾਂ ਸਾਰੇ ਸਿਮਰਨ ਕਰੋ। ਵਾਹਿਗੁਰੂ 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 ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ।
ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਉਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ, ਕਹਿਆ, ਸੁਣਿਆ, ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ।